ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਖੁਸ਼ੀਆਂ ਭਰਿਆ ਸਾਲ ਲੰਘੇ। ਜੀ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ। ਤੇ ਅੱਜ ਅਸੀਂ ਚੱਲੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਪਹਿਲਾਂ ਮੱਥਾ ਟੇਕ ਕੇ ਆਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਨਾਲ ਜੁੜੇ ਰਹੋ ਜੀ ਵਲੌਗ ਦੇ ਨਾਲ। ਚਲੋ ਜੀ। ਲਓ ਜੀ, ਇੱਧਰ ਬਾਬਾ ਜੀ, ਮਿਲੋ ਜੀ ਬਾਬੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਸਾਲ ਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਰੱਬ ਖੁਸ਼ੀਆਂ ਭਰਿਆ ਸਾਲ ਲੈ ਕੇ ਆਵੇ।
ਚੱਲ ਚੱਲ ਬਾਬੇ ਚੱਲੀਏ, 6:30 ਹੋ ਗਏ। ਚੱਲ ਚੱਲ ਖਿੱਚ ਯਾਰ ਮੋਟਰਸਾਈਕਲ, ਇਹਨੂੰ ਦਿਨ ਚੜ੍ਹ ਜਾਣਾ।
ਸਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ, ਖੁਸ਼ੀਆਂ ਭਰਿਆ ਸਾਲ ਲੈ ਕੇ ਆਵੇ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਵੇ ਨਵੇਂ ਸਾਲ ਤੇ।
ਓ ਯਾਰ ਧੁੰਦ ਨਹੀਂ ਹੈਗੀ ਹੈ ਨਾ ਪਿਛਲੇ ਸਾਲ ਵਾਂਗ?
ਨਹੀਂ ਨਹੀਂ ਬਾਈ, ਪਿਛਲੇ ਸਾਲ ਤਾਂ ਬਹੁਤ ਧੁੰਦ ਸੀ।
ਹਾਂ
ਪਿਛਲੇ ਸਾਲ ਤਾਂ ਇੰਨੇ ਖੱਜਲ ਖੁਆਰ ਹੋਈ ਜੀ, ਕਾਹਨੂੰ ਰਹੇ ਰੱਬ ਦਾ ਨਾਮ।
ਹਾਂ, ਦਿਖੇ ਹੀ ਨਹੀਂ ਕੁਛ ਮੂਹਰੇ।
ਧੁੰਦ ਐਨੀ ਦਿਖਿਆ ਹੀ ਕੱਖ ਨਹੀਂ। ਐਤਕੀ ਚਲੋ ਮਹਾਰਾਜ ਨੇ ਬਖਸ਼ਿਸ਼ ਰੱਖੀ ਹੈ, ਧੁੰਦ ਜਮਾਂ ਹੀ ਨਹੀਂ ਹੈਗੀ।
ਹਾਂ ਸਹੀ ਗੱਲ ਹੈ।
ਓਸ ਜਿਹੜੀ ਪੈਂਦੀ ਮੀਂਹ ਵਾਂਗ ਪਈ ਜਾਂਦੀ ਹੈ, ਚਲੋ ਉਹ ਵੀ ਚਲੋ ਪੈਣੀ ਜ਼ਰੂਰੀ ਹੈ, ਆਪਣੀ ਜਿਹੜੀਆਂ ਫਸਲਾਂ ਬੀਜੀ ਉਹਨਾਂ ਵਾਸਤੇ ਜ਼ਰੂਰੀ ਹੈ।
ਹਾਂ
ਜੋ ਮਹਾਰਾਜ ਕਰਦਾ ਸੋ ਚੰਗੇ ਲਈ ਉਹ ਕਰਦਾ। ਚਲੋ ਆਓ ਵੀ ਤੁਹਾਨੂੰ ਵੀ ਨਾਲ ਅੱਜ ਦਰਸ਼ਨ ਕਰਾਉਣੇ ਫਤਿਹਗੜ੍ਹ ਸਾਹਿਬ। ਲੋ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਐਂਟਰ ਕਰ ਚੁੱਕੇ ਹਾਂ ਤੇ ਰੱਬ ਦੀ ਕਿਰਪਾ ਨਾਲ ਅੱਜ ਧੁੰਦ ਵੀ ਬਹੁਤ ਘੱਟ ਰਹੀ ਹੈ ਤੇ ਨਾਲ ਦੀ ਨਾਲ ਸੰਗਤ ਨੂੰ ਦਰਸ਼ਨ ਕਰਾਉਣੇ ਆ, ਨਾਲੇ ਆਪਾਂ ਆਪ ਕਰਦੇ ਹਾਂ।
ਹਾਂ, ਦੇਖਦੇ ਆਂ ਭੀੜ ਕਿੰਨੀ ਕਾ ਮੱਥਾ ਮੁੱਥਾ ਦਾ।
ਕਈ ਕਈ ਸੰਗਤ ਹੁੰਦੀ ਹੈ ਕਿ ਨਹੀਂ ਆ ਹੁੰਦਾ, ਮਜਬੂਰੀਆਂ ਹੋ ਜਾਂਦੀਆਂ, ਭੀੜ ਕਰਕੇ ਕਈ ਬਜ਼ੁਰਗ ਹੁੰਦੇ ਆ ਕਿ ਠੰਡ ਬਹੁਤ ਹੈ, ਨਹੀਂ ਆ ਹੁੰਦਾ ਸੰਗਤ ਦੇ। ਉਹ ਆਪਾਂ ਤੁਹਾਨੂੰ ਬਲੌਗ 'ਚ ਦਰਸ਼ਨ ਕਰਾਉਂਗੇ। ਸੋ ਸੰਗਤ ਨੂੰ ਬੇਨਤੀ ਹੈ ਕਿ ਸੰਗਤ ਵੀ ਆਪਣਾ ਦਰਸ਼ਨ ਕਰੋ ਗੁਰੂ ਮਹਾਰਾਜ, ਕਿਉਂਕਿ ਜਿਹੜਾ ਮਹਾਰਾਜ ਹੁੰਦਾ ਉਹ ਆਪਣੇ ਮਨ ਦੇ ਵਿੱਚ ਵਸਦਾ, ਠੀਕ ਹੈ ਨਾ ਜੀ। ਜਿਹੜਾ ਕੁਛ ਰੱਬ ਨੇ ਦੇਣਾ ਉਹ ਕਿਸੇ ਨੇ ਕੁਛ ਨਹੀਂ ਦੇਣਾ। ਮੰਨਦੇ ਆ, ਕਹਿੰਦੇ ਨਾ ਮਹਾਰਾਜ ਅੱਗੇ ਅਰਦਾਸ ਕਰੂੰਗੇ ਸਭ ਕੁਛ ਮਿਲਦਾ। ਆਪਣਾ ਕਹਿੰਦਾ ਪਾਠ ਕਰੋ ਸਵੇਰੇ, ਪੰਜ ਬਾਣੀਆਂ ਦਾ ਕਰੋ, ਜਾਂ ਪਾਠ ਵੀ ਨਹੀਂ ਕਰਦਾ ਤਾਂ ਨਿਤਨੇਮ ਕਰੋ, ਗੁਰਦੁਆਰੇ ਜਾਓ ਸਵੇਰੇ ਨਹਾ ਧੋ ਕੇ, ਦਿਨ ਚ ਨੂੰ ਇੱਕ ਵਾਰ ਜ਼ਰੂਰ ਗੁਰਦੁਆਰੇ ਜਾਓ, ਚਾਹੇ ਸਵੇਰੇ ਚਾਹੇ ਸ਼ਾਮ। ਮਹਾਰਾਜ ਨੇ ਦੇਣਾ ਵੀਰੇ ਜੋ ਦੇਣਾ, ਬਾਕੀ ਆਪਣੇ ਆਪਣੇ ਮੁਕੱਦਰ ਹੁੰਦੇ ਆ, ਜੋ ਮਹਾਰਾਜ ਨੇ ਮੁਕੱਦਰਾਂ 'ਚ ਲਿਖਤਾ ਉਹ ਹੋ ਕੇ ਹੀ ਰਹਿਣਾ, ਕੋਈ ਕਿਸੇ ਦੇ ਕਰਮ ਨਹੀਂ ਹੁੰਦਾ।
ਗੁਰਦੁਆਰਾ
ਆਹ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਆ ਗਏ ਜੀ। ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਗਲਾਸ ਪਏ ਨੇ ਜਿਨ੍ਹਾਂ 'ਚ ਉਹਨਾਂ ਦੁੱਧ ਪੀਤਾ ਤਾ ਜੀ। ਸੰਗਤ ਦੇ ਮਨ ਵਿੱਚ ਇੰਨੀ ਸ਼ਰਧਾ ਜੀ, ਸੰਗਤ ਲੰਗਰ ਲਾਉਂਦੀ ਹੈ, ਬਹੁਤ ਸੇਵਾ ਕਰਦੀ ਹੈ। ਜਿਹੜੀ ਆਪਣੀ ਸੰਗਤ ਆਉਂਦੀ ਹੈ, ਬਹੁਤ ਲੋਕਾਂ ਦੇ ਮਨ ਦੇ ਵਿੱਚ ਸ਼ਰਧਾ ਆਉਂਦੀ ਹੈ।
ਖਾਸੀ ਭੀੜ ਆ ਬਾਬੇ ਹਨਾ।
ਹਾਂ, ਅੱਜ ਭੀੜ ਬਹੁਤ ਹੈ ਕਿਉਂਕਿ
ਪਿਛਲੇ ਸਾਲ ਨਾਲੋਂ ਤਾਂ ਰਿਕਾਰਡ ਟੁੱਟਿਆ ਐਤਕੀ, ਸਭਾ ਨੂੰ ਵੀ ਭੀੜ ਬਹੁਤ ਸੀ।
ਪਿਛਲੇ ਸਾਲ ਨਾਲੋਂ ਤਾਂ ਬਹੁਤ ਜ਼ਿਆਦਾ ਭੀੜ ਹੈ, ਬਹੁਤ ਜ਼ਿਆਦਾ।
ਹਾਂ
ਸੰਗਤ ਦੇ ਮਨ ਵਿੱਚ ਸ਼ਰਧਾ ਬਹੁਤ ਹੈ ਨਾ।
ਹਾਂ,
ਲੇਕਿਨ ਸੰਗਤ ਹਨੇਰੇ ਸਵੇਰੇ ਰਾਤ ਨੂੰ।
ਆਪਾਂ ਕਾਲਜ ਚ ਲਾ ਦਈਏ ਆਪਣੇ ਵਾਲੇ ਚ ਮੋਟਰਸਾਈਕਲ, ਉੱਥੇ ਪਾਰਕ ਕਰ ਦਿੰਦੇ ਆ ਨਾ।
ਮੋਟਰਸਾਈਕਲ ਲਾਉਣੇ ਕਾਲਜ ਦੇ ਵਿੱਚ ਨਾਲੇ।
ਓਹੋ, ਇੱਧਰ ਤਾਂ ਬੰਦ ਕਰਿਆ ਹੋਇਆ ਯਾਰ, ਇੱਧਰ ਨੂੰ ਆ। ਆ ਗਿਆ ਜੀ ਕਾਲਜ ਆਪਣਾ, ਇੱਥੇ ਪਾਰਕ ਕਰਕੇ ਚੱਲਦੇ ਆ।
ਆ ਲੱਜੂਗਾ ਮੋਟਰਸਾਈਕਲ ਅੰਦਰ ਜੀ?
ਲੱਗ ਜਾਣਾ, ਕਾਹਤੇ ਨਹੀਂ ਲੱਗੂਗਾ, ਹੱਦ ਹੋ ਗਈ, ਆਪਾਂ ਰੋਕਣਗੇ।
ਲੋ ਜੀ, ਆ ਸਾਡਾ ਕਾਲਜ ਤੇ ਮਾਤਾ ਗੁਜਰੀ ਦੇ ਨਾਂ ਤੇ ਕਾਲਜ ਬਣਿਆ ਵਾ। ਅਸੀਂ ਇੱਥੇ 1.5, 2 ਸਾਲ ਲਾਏ ਕਾਲਜ ਵਿੱਚ, ਅਸੀਂ ਇੱਥੇ ਸਟੱਡੀ ਕੀਤੀ ਹੈ ਤੇ ਕਾਲਜ ਦੀ ਬੜੀ ਯਾਦ ਆਉਂਦੀ ਹੈ।
ਉਹ ਯਾਰ ਲੜ ਖੁੱਲ ਗਿਆ ਯਾਰ ਪਰਨੇ ਦਾ। ਅਬ ਕਰੀ ਲਓ।
ਲਾਉਣੇ, ਲਾਉਣੇ,
ਹੱਥ ਸੁੰਨ ਹੋਏ ਪਏ।
ਬੰਦ ਕਰ ਮਾੜਾ ਬਲੌਗ।
ਹੈਂ? ਰਾਤ ਤੇ ਜਮਾ 96 ਨੰਬਰ ਹੈ।
ਜਦੋਂ ਚੇਤ ਦਾ ਮਹੀਨਾ ਪ੍ਰਾਰੰਭ ਹੋਵੇ, ਨਵਾਂ ਵਰ੍ਹਾ ਆਰੰਭ ਹੋਵੇ ਭਾਈ, ਉਦੋਂ ਵੀ ਮਹਾਰਾਜ ਜੀ ਕੇ ਜ਼ਰੂਰ ਚਰਨ ਕਮਲ ਪਰਸਿਆ। ਸੋ ਇਹ ਬੇਨਤੀ ਕੇਵਲ ਆਰੰਭ ਦੇ ਅੰਦਰ ਇਸੇ ਤੇ ਕੁਰਬਾਨ ਨੇ ਛੁੱਟੀ ਕੀਤੀ, ਤਾਂ ਕਾਰਨ ਸਾਰੇ ਪਾਸੇ ਐਤਵਾਰ ਦੀ ਛੁੱਟੀ ਹੈ। ਇਹ ਭਾਈ ਜਿਸ ਕੋ ਨਦਰ ਕਰੇ, ਜਿਸ ਕੋ ਕਿਰਪਾ ਕਰੋ ਹਰੇ। ਕਿ ਚਲੋ ਨੰਦ ਲਾਲਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਜਦੋਂ ਜੀਵਨ ਦਾ ਪੜਾਅ ਵੇਖੀਏ।
ਕਰੋ ਜੀ ਦਰਸ਼ਨ ਭੋਰਾ ਸਾਹਿਬ ਦੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਸਤਨਾਮ।
ਹਾਂਜੀ, ਆਪਾਂ ਚੱਲੇ ਠੰਡੇ ਬੁਰਜ ਨੂੰ। ਸੋ
ਸੰਗਤਾਂ ਖਾਸੀਆਂ ਆਈਆਂ ਵੀ ਆ।
ਸੰਗਤ ਫਿਰ ਵੀ ਘੱਟ ਹੈ, ਸਵੇਰੇ ਸਵੇਰੇ ਬਹੁਤ ਆ ਜਾਂਦੀ ਹੈ।
ਆਪਾਂ ਥੋੜਾ ਲੇਟ ਹੋ ਗਏ ਹਨਾ।
ਦਿਨ ਚ ਰਸ਼ ਚਲੋ ਹੋਰ ਵੱਧ ਜਾਂਦਾ, ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ, ਪਰ ਫਿਰ ਵੀ ਕਹਿੰਦੇ ਨਾ ਸੰਗਤ ਨਾਲੇ ਮੱਥਾ ਟੇਕ ਹੁੰਦਾ ਜਿਹੜਾ ਟੇਕਣਾ, ਸੰਗਤ ਦੇ ਨਾਲੇ ਸਹਿਯੋਗ ਹੈ ਜਿਹੜਾ ਵੀ ਹੋਣਾ।
ਉਹਦੇ ਕਰਕੇ। ਹਾਂ ਸਹੀ ਹੈ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ। ਹਾਂ, ਵਾਹਿਗੁਰੂ ਵਾਹਿਗੁਰੂ। ਬਾਬੇ ਸਰੋਵਰ ਤੇ ਇਸ਼ਨਾਨ ਕਰ ਲਈਏ।
ਹਾਂ, ਪੰਜ ਇਸ਼ਨਾਨਾ ਕਰ ਲੈ ਵੀਰੇ, ਸਰੋਵਰ ਪੰਜ ਇਸ਼ਨਾਨਾ।
ਵਾਹਿਗੁਰੂ ਸੱਚਾ ਪਾਤਸ਼ਾਹ। ਚੱਲੀਏ?
ਬਾਅਦ 'ਚ ਆਪਾਂ ਚਾਹ ਪਾਣੀ ਜਾ ਛਕਦੇ ਆ ਬਾਹਰ ਜਾ ਕੇ।
ਹਾਂ, ਚਾਹ ਪੀਂਦੇ ਆ ਨਾ।
ਚਾਹ।
ਲਓ ਜੀ, ਹੁਣ ਚਾਹ ਪੀ ਲਈਏ। ਪਿੰਡ ਨੌ ਲਖਾ ਸਾਹਿਬ। ਵਾਹਿਗੁਰੂ ਮਹਾਰਾਜ। ਕਿੱਥੇ ਗਏ ਬਾਬੇ?
ਹਾਂਜੀ,
ਢਿੱਡ ਫੂਕਣੀ ਚੱਲ ਰਹੀ ਆ।
ਨਹੀਂ ਇਹ ਹਾਂਜੀ ਢਿੱਡ ਫੁੱਕਣੀ ਚੱਲਦੀ ਹੈ। ਕਈ ਜਗ੍ਹਾ ਸੰਗਤਾਂ ਨੇ ਸਮੁੰਦਰ ਲਾਇਆ ਬਾਈ, ਜਿਹਨੂੰ ਆਪਾਂ ਦੁੱਧ ਕਹਿੰਦੇ ਆ।
ਹੈਂ? ਰੁਮਾਲਾ ਸਾਹਿਬ ਪਏ ਨੇ। ਆ ਸ਼ਾਸਤਰ ਆ ਗਏ ਜੀ, ਸ਼ਾਸਤਰ ਦਿਖਾਉਂਦੇ ਆ ਤੁਹਾਨੂੰ। ਬਾਬੇ ਕਿਆ ਲੈਣਾ ਗਿਆ ਬਰਛਾ? ਛੋਟਾ ਹੈ ਯਾਰ, ਲੰਬਾ ਲੈ ਬਾਬੇ ਇਹਦੇ ਥੋੜਾ ਜਿਹਾ।
ਨਹੀਂ ਨਹੀਂ, ਚਾਹੀਦੀ ਐਡਾ ਕੁ। ਉਸ ਤਾਂ ਅੱਜ ਤਾਂ ਥੋੜੀ ਜਿਹੀ ਕੁਛ ਕੁ ਪਰਸੈਂਟ ਕਹਿ ਸਕਦੇ ਆਪਾਂ ਘੱਟ ਹੈ, ਕਿਉਂਕਿ ਕੱਲ ਐਤਵਾਰ ਦਾ ਸੰਗਤ ਬਹੁਤ ਮੱਥਾ ਟੇਕਦੀ ਹੈ, ਕੱਲ ਐਤਵਾਰ ਕਰਕੇ।
ਹਾਂ, ਕੱਲ ਸੰਡੇ ਦਾ ਨਾ।
ਸੋ ਜਿੱਦਾਂ ਜਿੱਦਾਂ ਕਹਿੰਦੇ ਦਿਨ ਚੜੀ ਜਾਣਾ, ਉਦਾਂ ਉਦਾਂ ਭੀੜ ਵਧੀ ਜਾਣੀ ਹੈ। ਜੋ
ਵਾਹ ਜੀ ਵਾਹ, ਧੰਨਵਾਦ ਜੀ।
ਸੰਗਤ ਜੀ, ਇੱਕ ਤੁਹਾਨੂੰ ਗੁਰਦੁਆਰਾ ਹੋਰ ਦਿਖਾਉਣਾ ਇੱਧਰ, ਇਹ ਬਹੁਤ ਘੱਟ ਕਿਸੇ ਨੂੰ ਪਤਾ ਹੋਊਗਾ। ਤੇ ਗੁਰਦੁਆਰਾ ਹੈਗਾ ਜੀ ਇਹ ਬਿਬਨਗੜ੍ਹ ਸਾਹਿਬ, ਹਨਾ?
ਬਿਬਨਗੜ੍ਹ।
ਹਾਂ, ਜਿੱਥੇ ਸ਼ੇਰ ਲੱਗੇ ਹੋਏ ਆ। ਇਹ ਸ਼ੇਰਾਂ ਦਾ ਕੀ ਮਤਲਬ ਆ, ਸਾਡੇ ਬਾਬਾ ਜੀ ਦੱਸਣਗੇ।
ਇਹ ਗੁਰਦੁਆਰੇ ਜੀ, ਇਹ ਸੰਗਤ ਨੂੰ ਬਹੁਤ ਘੱਟ ਇਤਿਹਾਸ ਪਤਾ ਹੋਣਾ ਜੀ। ਇੱਥੇ ਲਿਖਿਆ ਹੋਇਆ ਵੀ ਸੰਗਤ ਆਉਂਦੀ ਹੈ, ਮੱਥਾ ਟੇਕ ਕੇ ਚੱਲੇ ਜਾਂਦੀ। ਇਹ ਗੁਰਦੁਆਰੇ ਦਾ ਇਤਿਹਾਸ ਹੈਗਾ ਜੀ ਆਪਣਾ ਕਿ ਜਿਹੜੇ ਆਪਣੇ ਮਾਤਾ ਗੁਜਰ ਕੌਰ ਤੇ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਸਾਹਿਬਜ਼ਾਦੇ ਤੇ ਜੀ, ਉਹਨਾਂ ਨੂੰ ਜਦੋਂ ਜ਼ਾਲਮ ਨੇ ਸ਼ਹੀਦ ਕਰਿਆ ਤਾਂ ਉਹਦੇ ਬਾਅਦ ਉਹਨਾਂ ਜੰਗਲਾਂ 'ਚ ਸੁੱਟਤਾ ਤਾ ਜੀ। ਜੰਗਲੀ ਜਾਨਵਰ ਹੁੰਦੇ ਤੇ ਇੱਥੇ ਜੰਗਲ ਹੁੰਦਾ ਤਾ ਜੀ। ਤੇ ਇਸ ਸਥਾਨ ਤੇ ਫਿਰ 48 ਘੰਟੇ ਸ਼ੇਰਾਂ ਨੇ ਰਾਖੀ ਕਰੀ ਸੀ ਜੀ। ਤਾਂ ਕਰਕੇ ਗੁਰਦੁਆਰਾ ਬਣਾਇਆ ਗਿਆ ਜੀ। ਤਾਂ ਹੀ ਕਰਕੇ ਗੁਰਦੁਆਰੇ ਦੇ ਬਾਹਰ ਜਿਹੜੇ ਸ਼ੇਰ ਆ ਲਾਏ ਗਏ।
ਹਾਂਜੀ, ਖਾਸੇ ਯਾਰ ਲੰਗਰ ਚੱਕ ਹੋ ਗਿਆ ਨਾ ਇੱਧਰ ਤੇ।
ਲੰਗਰ ਇੱਥੇ ਪਹਿਲਾਂ ਬਹੁਤ ਭਰਿਆ ਹੁੰਦਾ ਤਾ ਜਮਾਂ ਹੀ।
ਆਹ ਦੇ ਪਿੱਛੇ ਖਾਲੀ ਪਿਆ।
ਹੁਣ ਤਾਂ ਕਹਿੰਦੇ ਆ ਨਾ ਜਿੱਕਣਾ ਪਹਿਲਾਂ ਸੰਗਤ ਨੇ ਲੰਗਰ ਲਾਇਆ ਹੁੰਦਾ ਸ਼ਰਧਾ ਮੁਤਾਬਕ।
ਉਹ ਸਭਾ ਨੂੰ ਬਹੁਤ ਲਾਉਂਦੇ ਆ।
ਸਭਾ ਨੂੰ ਲੰਗਰ ਬਹੁਤ ਚੱਲਦੇ ਆ।
ਤੇ ਉਹ ਤੇ ਬਾਅਦ ਘਟ ਜਾਂਦੇ ਆ।
ਇਹ ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਕਿਉਂਕਿ ਅਗਲੇ ਸੰਗਤ ਦੀ ਸ਼ਰਧਾ ਮੁਤਾਬਕ ਹੈ। ਜਿਹੜੇ ਲੋਕ ਲੰਗਰ ਲਾਉਂਦੇ ਉਹ ਵੀ ਧੰਨ ਨੇ। ਇਹ ਕਹਿੰਦੇ ਆ ਜਿਹੜੇ 2% ਸਿੱਖ ਹੈ ਉਹੀ ਲੰਗਰ ਲਾਉਂਦੇ ਨੇ, ਇਹਨਾਂ ਦੇ ਸਿਰ ਤੇ ਹੀ ਪੰਜਾਬ ਚੱਲਦਾ।
ਸਹੀ ਗੱਲ। ਤੇ ਜਾ ਰਹੇ ਆ ਜੀ ਹੁਣ ਪੂਰੀ ਦੁਨੀਆ ਦੇ ਸਭ ਤੋਂ ਮਹਿੰਗੀ ਧਰਤੀ, 2 ਅਰਬ 50 ਕਰੋੜ ਦੀ, 8 ਕੁਆਂਟਲ ਸੋਨਾ ਤੇ 78,000 ਮੋਹਰਾਂ ਤੀਆਂ।
ਜੋਤੀ ਸਰੂਪ ਗੁਰਦੁਆਰੇ ਨੂੰ। 50 ਉਸ ਟਾਈਮ ਦੀ ਸੋਨੇ ਦੀਆਂ ਮੋਹਰਾਂ।
ਹਾਂ, ਅੱਜ ਤੇ 400 ਸਾਲ ਪਹਿਲਾਂ ਦੀ ਗੱਲਬਾਤ ਹੈ ਨਾ ਇਹ, ਮਤਲਬ ਕਿ 2 ਅਰਬ 50 ਕਰੋੜ ਜਦ ਦੇ ਟਾਈਮ ਦਾ ਰੇਟ ਦੇ ਹਿਸਾਬ ਨਾਲ, ਤੇ ਅੱਜ ਦੇ ਹਿਸਾਬ ਨਾਲ ਤਾਂ ਕੋਈ ਮੈਂ ਕਹਿੰਦਾ ਜ਼ੀਰੋ ਹੀ ਮੁੱਕ ਜਾਣੀ ਹੈ, ਹਨਾ?
ਉਸ ਟਾਈਮ। ਅੱਜ ਤਾਂ ਮੇਰੇ ਕੋਈ ਕਹਿੰਦੇ ਨਾ ਉਹਦਾ ਤਾਂ ਕੋਈ ਮੁੱਲ ਭਾਵ ਹੈ ਉਹ ਨਹੀਂ, ਮੁੱਲ ਭਾਵ ਹੈ ਉਹ ਨਹੀਂ ਜਗ੍ਹਾ।
ਅੰਕੇ ਨਹੀਂ ਹੈ ਕੋਈ, ਮੈਂ ਕਿਹਾ ਅੰਕੜੇ ਮੁੱਕ ਜਾਣੇ ਵੀ ਕਿੱਥੇ ਤੱਕ ਲੈ ਜਾਊਂਗੇ।
ਨਹੀਂ, ਤਾਂ ਹੀ ਕਹਿੰਦਾ ਉਹ ਜਗ੍ਹਾ ਦਾ ਮੁੱਲ ਭਾਵ ਹੈ ਉਹ ਨਹੀਂ। ਵਰਲਡ ਦੀ, ਪੂਰੇ ਸੰਸਾਰ ਦੀ ਨਾ ਸਭ ਤੋਂ ਮਹਿੰਗੀ ਉਹ ਹੈ ਆਪਣੀ ਧਰਤੀ ਹੈ ਜਿਹੜੀ ਇਹ ਦੀਵਾਨ ਟੋਡਰ ਮੱਲ ਜੀ ਨੇ, ਜਿਹੜੀ ਦੀਵਾਨ ਟੋਡਰ ਮੱਲ ਜੀ ਨੇ ਖਰੀਦੀ ਸੀ।
ਅਨਲਿਮਟਿਡ ਧਰਤੀ ਆ। 4 ਗਜ, ਸਿਰਫ 4 ਗਜ ਉਹ ਵੀ।
ਕਿ ਜਿਹੜੀ ਇਹ ਜਗ੍ਹਾ ਤੀ ਜਿੱਥੇ ਜੋਤੀ ਸਰੂਪ ਗੁਰਦੁਆਰਾ ਬਣਿਆ, ਇੱਥੇ ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਸੰਸਕਾਰ ਕਰਿਆ।
ਹੂੰ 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 ਹੂੰ
ਇਹ ਦੀਵਾਨ ਟੋਡਰ ਮੱਲ ਜੀ ਨੇ ਮੁਗਲਾਂ ਤੋਂ ਖਰੀਦ ਕੇ ਨਾ ਆਪਣਾ ਗੁਰੂ ਉਹਦੇ ਬੱਚਿਆਂ ਦਾ ਸੰਸਕਾਰ ਕਰਕੇ ਜੀ ਬਾਅਦ ਵਿੱਚ ਜਾਂ ਉਹਨੂੰ ਵੀ
ਹੂੰ। ਫਿਰ ਟੋਡਰਮਲ ਜੀ ਨੇ ਇੱਕ ਗੱਲ ਵੀ ਕਹੀ ਸੀ, ਉਹ ਵੀ ਦੱਸ।
ਉਹ ਟੋਡਰ ਮੱਲ ਜੀ ਨੂੰ ਸਰਹੰਦ ਵਿੱਚੋਂ ਕੱਢ ਦਿੱਤਾ ਤਾ। ਉਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ।
ਹਾਂ।
ਫਿਰ ਮਹਾਰਾਜ ਕਹਿੰਦੇ ਕਿ ਟੋਡਰ ਮੱਲ ਦੱਸ ਤੈਨੂੰ ਜ਼ਿੰਦਗੀ 'ਚ ਕਿਆ ਚਾਹੀਦਾ। ਫਿਰ ਉਹਨੇ ਕਿਹਾ ਕਿ ਮਹਾਰਾਜ ਮੇਰੇ ਘਰਾਂ ਕਦੇ ਕੋਈ ਔਲਾਦ ਨਾ ਹੋਵੇ, ਕਿ ਕੱਲ੍ਹ ਨੂੰ ਮੇਰੇ ਨਿਆਣੇ ਜਾਂ ਮੇਰੇ ਬੱਚੇ ਕਦੇ ਐਂ ਨਾ ਸਕੇ ਕਿ ਇਹ ਸਾਡੇ ਪੁਰਖਿਆਂ ਦੀਆਂ ਬਾਪੂਆਂ ਦੀ ਜ਼ਮੀਨ ਖਰੀਦੀ ਵੀ ਹੈ।
ਹੂੰ
ਇਹ ਮੈਂ ਜਿਹੜੀ ਜਗ੍ਹਾ ਤੁਹਾਡੇ ਚਰਨਾਂ 'ਚ ਭੇਟ ਕਰਦਾ।
ਹੂੰ।
ਇਹ ਹੈ।
ਗੁਰੂ ਨਾਨਕ ਗੁਰੂ ਨਾਨਕ ਪੈਜ ਸਵਾਰੀ ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਤੁਧ ਸਭ ਕੁਛ ਮੈਨੂੰ।
ਫਿਸ਼ ਕਿੰਨੇ ਸੋਹਣੀਆਂ ਹਨਾ, ਕੇਸਰੀ ਜੀਆਂ।
ਹੂੰ
ਹਾਂਜੀ, ਮੱਥਾ ਮੁੱਥਾ ਟੇਕ ਕੇ ਜੀ ਹੁਣ ਚੱਲੇ ਅਸੀਂ ਸਰਹੰਦ ਨੂੰ, ਤੇ ਲਾਈਟਾਂ ਵੀ ਲੈਣੀਆਂ ਟਰੈਕਟਰ ਵਾਸਤੇ।
ਸਰਹੰਦ। ਹਾਂ, ਲਾਈਟਾਂ ਲੂਟਾਂ ਥੋੜਾ ਸਮਾਨ ਲੈ ਲਈਏ, ਕਿਉਂਕਿ ਜੇ ਆਏ ਆ ਥੋੜਾ ਜਿਹਾ ਸਮਾਨ ਵੀ ਲੈ ਲਈਏ। ਲਾਹਾ ਵੀ ਯਾਦਗਾਰ ਹੋ ਜਾਂਦੀ, ਇੱਕ ਲਾਹਾ ਲੈ ਲਈਦਾ ਇਹਦਾ, ਕਿਉਂਕਿ ਪਿਛਲੇ ਸਾਲ ਲਾਈਟਾਂ ਲਈਆਂ ਦੀਆਂ, ਕਿਉਂਕਿ ਯਾਦਗਾਰੀ ਚੀਜ਼ ਰਹਿ ਜਾਂਦੀ ਆ, ਮੁੜ ਕੇ ਖਬਰੇ ਕਦ ਸਮਾਂ ਲੱਗਣਾ ਕਦ ਨਹੀਂ ਲੱਗਣਾ।
ਆਏ ਆ ਵੀ ਯਾਦਗਾਰ ਜੀ ਹੋ ਜਾਂਦੀ ਆ ਨਵੇਂ ਸਾਲ ਦੀ। ਪਿਛਲੇ ਸਾਲ ਵੀ ਤਾਂ ਉਹ ਮੋਟਰਸਾਈਕਲ ਵਾਲੀਆਂ ਲਾਈਟਾਂ ਲੱਤੀਆਂ ਦੀਆਂ ਬਾਈ ਅਸੀਂ ਪਿਛਲੇ ਸਾਲ। ਸਹੀ ਹੈ। ਚੱਲ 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 ਚੱਲ।
ਇਹ ਵੀ ਤੇਰੇ ਬੂਟਾਂ ਨੇ ਲੋਰ ਲਵੇੜ
ਬਾਈ ਨੇ ਪਛਾਣ ਲਿਆ, ਕਹਿੰਦਾ ਬਲੌਗ ਬਣਾਉਂਦਾ। ਪਹੁੰਚ ਗਏ ਜੀ, ਕਾਫੀ ਸਾਰੀਆਂ ਉਰੇ ਦੁਕਾਨਾਂ ਏ। ਇਹ ਬਾਬਾ ਕਹਿੰਦਾ ਮੈਂ ਜਾਣਦਾ ਇੱਕ ਬੰਦੇ ਨੂੰ।
ਮੈਨੂੰ ਬੁਲਾ ਲਿਆ ਤਾਂ ਮੈਂ ਵੀ ਗਿਆ।
ਕੀ ਹਾਲ ਹੈ? ਗੁਰਪ੍ਰੀਤ ਭਾਜੀ ਕੋਲ ਆਏ ਤੇ ਜੀ। ਲਾਈਟਾਂ ਦੇਖੋ ਜੀ, ਇਹ ਲਾਈਟਾਂ ਵਾਲਾ ਤਾਂ ਸਿਰਾ ਹੀ ਗੱਲਬਾਤ ਕਰੀ ਵੀ ਆ। ਆਪਾਂ ਨੇ ਵੀ ਪ੍ਰੋਜੈਕਟਰ ਲੱਤੇ ਜੀ ਦੋ, ਤੇ ਵਿੱਚ ਉੱਲੂ ਲਾਈਟ ਆ, ਉਹ ਮੋਟਰਸਾਈਕਲ ਤੇ ਲਾਉਣੀ ਆ। ਆਹ ਚੀਜ਼ ਵੀ ਆ, ਆਹ ਚੌਂਕੀ ਜੱਟ ਹੈ।
ਲੈ
ਇੱਕ ਤੇ ਇੱਕ ਚੀਜ਼ ਪਈ ਆ ਬਾਈ ਕੋਲ, ਜਿਹੜੀ ਮਰਜ਼ੀ ਲੈ ਲਓ।
ਲੈ ਪ੍ਰੋਜੈਕਟਰ ਦਿਖਾ ਦੇ। ਹਾਂ, ਉਹਦਾ ਨਾਮ ਕਹਿੰਦਾ
ਹਾਂ, ਸਪਿਨਰ ਵਾਲੇ ਪ੍ਰੋਜੈਕਟਰ ਆ ਦੇਖੋ, ਆਹ ਪ੍ਰੋਜੈਕਟਰ ਲੱਤੇ ਆ।
ਪੱਟੀਆਂ ਬਣਾਉਣੀਆਂ ਆਪਾਂ ਯਾਰ। ਇਹ ਜਿਹੜੇ ਪ੍ਰੋਜੈਕਟਰ ਦਿਨ ਚੜਾਉਣੇ ਆ ਜੀ।
ਐ ਤੇ ਦੇਸੀ ਵੀ ਆਉਂਦਾ, ਇਹਨਾਂ ਵੀ ਆਉਂਦਾ ਸਾਡਾ।
ਅੱਛਾ ਜੀ, ਠੀਕ ਆ।
ਉਹਦਾ ਕੰਡੀਸ਼ਨ ਰੋਡ ਇਹਦੇ ਫਰੰਟ ਤੇ ਲਾਉਂਦਾ ਨਾ ਉਹਦਾ।
ਲੋਕੇਸ਼ਨ ਜੀ ਸਰਹੰਦ, ਸਰਹੰਦ ਤੇ ਆ ਪੁਲ ਦੇ ਹੇਠਾਂ ਹੀ ਮੂਹਰੇ ਹੀ ਖਟੜਾ ਲਿਖਿਆ ਵਾ, ਬਾਈ ਦੀ ਦੁਕਾਨ ਆ। ਰੇਟ ਬਹੁਤ ਜਾਇਜ਼ ਆ ਬਾਈ ਜੀ ਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸ਼ੱਕ ਮਿੱਤਰਾ ਸਮਾਨ। ਚੱਲ ਵੀ ਮੁੰਡਿਆ।
ਇਹ ਆ ਦੁਕਾਨ ਇਹਨਾਂ ਦੀ ਵੀਰੇ, ਖਟੜਾ ਮੋਟਰਸ। ਆ ਜਾ ਅੱਡੇ ਜੋ ਆਉਣਾ ਨਾ, ਉਹ ਸਾਹਮਣੇ ਤੇ ਵੀਰੇ ਆਉਣੇ, ਪੰਜ ਸੱਤ ਦੁਕਾਨਾਂ ਛੱਡ ਕੇ ਆ ਜਾਂਦੀ ਦੁਕਾਨ। ਆ ਰਹੀ ਦੁਕਾਨ ਜੀ ਖਟੜਾ ਜੀ। ਰੇਟ ਵੀਰੇ ਬਹੁਤ ਜਾਇਜ਼ ਆ, ਬਹੁਤ ਜ਼ਿਆਦਾ।
ਆ ਲਓ ਜੀ, ਜਿਉਂ ਜਿਉਂ ਦਿਨ ਚੜੀ ਜਾਂਦਾ ਸੰਗਤ ਵੱਧਦੀ ਹੋ ਜਾਂਦੀ ਆ। ਬਾਬੇ ਲੰਗਰ ਖਾ ਲਈਏ ਇੱਥੇ, ਚੌਲ
ਹਾਂਜੀ, ਲੰਗਰ ਛਕ ਲੈਂਦੇ ਵੀਰੇ, ਕੜੀ ਚੌਲ ਛਕ ਲੈਂਦੇ, ਲੰਗਰ ਛਕ ਕੇ ਜ਼ਰੂਰ ਜਾਈਦਾ।
ਕੜੀ ਚੌਲ ਖਾ ਲੈਂਦੇ ਆ, ਉੱਥੇ ਚੱਲਦੇ ਆ ਨਾ
ਸੰਗਤ
ਸਾਹਮਣੇ। ਚੱਲ ਦੇਖੀ ਦੇਖੀ ਭਰਾਵਾ, ਇੱਧਰ ਵੀ ਆ, ਇੱਧਰ ਹੀ ਰੋਕ ਲੈ।
ਚੱਲ ਦੇਖ ਦੇਖ ਤਾਂ ਲਾਉਂਦੇ ਮੋਟਰਸਾਈਕਲ ਦੇਖ ਕੇ।
ਆ ਹੁਣ ਦੇਖੋ ਜੀ, ਭੀੜ ਪੂਰੀ।
ਛਕਣਾ ਕਿ ਰਹਿਣ ਦੀਏ?
ਖਾ ਲੈਂਦੇ ਆ, ਆ ਜਾ। ਲੈ ਆਇਆ ਬਾਬਾ।
ਹੋਰ ਹੋਰ ਲੰਗਰ ਛਕ ਲਈਏ।
ਹਾਂ ਹਾਂ, ਚੱਲ ਠੀਕ ਹੈ। ਲਓ ਜੀ, ਲੰਗਰ ਪਾਣੀ ਛਕ ਕੇ ਚੱਲ ਪਏ ਜੀ ਅਸੀਂ ਹੁਣ ਘਰ ਨੂੰ। ਇੱਧਰ ਭੀੜ ਦੇਖੋ ਜੀ, ਸੰਗਤਾਂ ਹੁਣ ਆਈਆਂ, ਜਿਹੜੇ ਲੇਟ ਆਏ ਆ ਨਾ, ਹਨਾ, ਦੂਰ ਤੇ ਆਏ ਆ ਜਿਵੇਂ।
ਕਿਉਂਕਿ ਅਗਲਾ ਦੂਰ ਤੇ ਆਈਆਂ ਸੰਗਤਾਂ, ਕੋਈ ਟਰੈਕਟਰ ਟਰਾਲੀਆਂ ਆਈਆਂ, ਫਿਰ ਸੰਗਤ ਤੁਰ ਕੇ ਆਈ ਜਾਂਦੀ ਆ ਕੁਛ ਨੇੜੇ ਵਾਲੀਆਂ।
ਹਾਂ,
ਫਿਰ ਦਿਨ ਚ ਕਹਿੰਦੇ ਇਕੱਠ ਹੋ ਜਾਂਦਾ, ਸਵੇਰੇ ਸਵੇਰੇ ਮੱਥਾ ਟੇਕ ਲਵੇ ਚੰਗਾ ਰਹਿੰਦਾ ਸਮਾਂ ਤਾਂ।
ਠੀਕ ਆ ਜੀ, ਮਿਲਦੇ ਆ ਜੀ ਕਿਸੇ ਅਗਲੇ ਬਲੌਗ 'ਚ। ਤੇ ਹੁਣ ਅਸੀਂ ਚੱਲੇ ਜੀ ਘਰ ਨੂੰ, ਤੇ ਟਾਈਮ ਵੀ ਕਾਫੀ ਹੋ ਗਿਆ ਹਨਾ, ਕਿੰਨੇ 12 ਵੱਜ ਗਏ ਬਾਬੇ ਹਨਾ? 12 ਵੱਜ ਗਏ। ਠੀਕ ਆ ਜੀ, ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ।